ਇਸ ਸੁਸਾਇਟੀ ਨੂੰ ਬਣਿਆ ਤਕਰੀਬਨ, ਜਿੱਦਾਂ ਦੱਸ ਹੀ ਚੁੱਕੇ ਨੇ ਕਿ ਚਾਲੀ ਪੰਤਾਲੀ ਸਾਲ ਹੋ ਗਏ। ਇੰਨੇ ਕੁ ਸਾਲ ਪਹਿਲਾਂ ਹੀ ਮੈਂ ਇੱਥੇ ਆਇਆ ਸੀ, ਲੱਗਾ ਵੀ ਆਹ ਸੱਜਣ ਕਿਹੜੇ ਆ। ਖੈਰ, ਤਹਿ ਦਿਲੋਂ ਧੰਨਵਾਦੀ ਹਾਂ। Desh5aab ਰੇਡੀਓ ਤੇ ਅਸੀਂ ਹਮੇਸ਼ਾ ਹੀ ਤੁਹਾਡੀ ਸੇਵਾ ਕਰਦੇ ਰਹਿੰਦੇ ਹਾਂ, ਕਰਦੇ ਰਵਾਂਗੇ ਜਦ ਤੱਕ ਆਪ ਨਾਲ ਪਿਆਰ ਆ। ਜਦੋਂ ਜਦੋਂ ਵੀ ਆਪ ਦਾ ਹੁਕਮ ਹੋਇਆ, ਅਸੀਂ ਹਮੇਸ਼ਾ ਹੀ, ਉਹ ਕਹਿੰਦੀ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ, ਅਸੀਂ ਤੇ ਅੰਕਲ ਆ ਹੀ ਜਾਣਾ। ਅੱਜ ਮੈਂ ਦੇਖਦਾ ਸੀ ਵੀ ਆ ਮੈਨੂੰ ਸਿਰਲੇਖ ਬਹੁਤ ਵਧੀਆ ਲੱਗਾ, ਹੈਡਿੰਗ ਜਿਹੜਾ ਲਿਖਿਆ ਵੀ ਜੱਗ ਜਿਉਂਦਿਆਂ ਦੇ ਮੇਲੇ, ਕਿੱਡਾ ਵਧੀਆ ਹੈ ਵੀ ਵਾਕਿਆ ਹੀ ਇਹ ਮੇਲਾ ਹੀ ਆ। ਇਹ ਜਿਹੜੇ ਮੇਲੇ ਲੱਗਦੇ ਨੇ, ਇਹ ਸਾਰੀ ਕਰੀਮ ਬੈਠੀ ਇੱਥੇ ਸਾਰੀ ਕਮਿਊਨਿਟੀ ਦੀ, ਇੱਕ ਤੋਂ ਇੱਕ ਵਧੀਆ ਇਨਸਾਨ, ਸ਼ਖਸੀਅਤ, ਜਿਨ੍ਹਾਂ ਕੋਲੋਂ ਮੈਂ ਹਮੇਸ਼ਾ ਹੀ ਕੁਛ ਨਾ ਕੁਛ ਸਿੱਖ ਕੇ ਲਿਜਾ ਕੇ ਆਪ ਸਭ ਦੇ ਨਾਲ ਸਾਂਝਾ ਕਰਦਾ ਰਹਿੰਦਾ। ਚਾਹੇ ਗੱਲ ਪੰਜਾਬ ਦੀ ਕਰ ਲਈਏ, ਇੱਕ ਅੱਜ ਤੋਂ ਬਸੋਤਾ ਸਾਹਿਬ ਨੂੰ ਪਤਾ, ਪੰਜਾਹ ਚਾਲੀ ਕੁ ਸਾਲ ਪਹਿਲਾਂ ਇੱਕ ਗੀਤ ਆਇਆ ਸੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਇਹ ਕੀ ਪੁੱਤਰਾ ਕਰਿਆ ਤੂੰ ਸਮੇਂ ਭਰੇ ਤੂੰ ਡਰਿਆ, ਪਾ ਕੇ ਉੱਤੋਂ ਦੀ ਕਿਰਪਾਨ ਅਖੇ ਸਿਰ ਤੇ ਬੰਨ੍ਹ ਲਈ ਪੱਗ ਸੁਨਹਿਰੀ, ਬਚ ਬੁਰੇ ਹਾਲਾਤਾਂ ਤੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ। ਅੱਜ ਹਾਲਾਤ ਪੰਜਾਬ ਦੇ ਜਿਹੜੇ, ਮੈਂ ਕੋਈ ਪੋਲੀਟੀਸ਼ਨ ਨਹੀਂ, ਨਾ ਮੈਨੂੰ ਪੋਲੀਟਿਕਸ ਦੇ ਨਾਲ ਪਿਆਰ ਹੀ ਆ, ਅਸੀਂ ਤਾਂ ਹੱਸਣ ਹਸਾਉਣ ਵਾਲੇ ਬੰਦੇ ਹਾਂ, ਪਰ ਰਿਹਾ ਨਹੀਂ ਜਾਂਦਾ ਜਦੋਂ ਦਰਾਂ ਦੇ ਉੱਤੋਂ, ਘਰਾਂ ਦੇ ਉੱਤੋਂ ਪਾਣੀ ਤਾਂ ਬਹੁਤ ਫਿਰੇ ਪਰ ਪੀਣ ਨੂੰ ਨਾ ਹੋਵੇ। ਬੜਾ ਸੰਤਾਪ ਦੀ ਗੱਲ ਹੈ ਇਹ। ਸੁਰਿੰਦਰ ਭਾਜੀ ਨੇ ਵੀ ਗੀਤ ਸੁਣਾਇਆ ਮਹਿੰਦਰ ਕਪੂਰ ਦਾ, ਬਹੁਤ ਵਧੀਆ ਲੱਗਾ, ਪਰ ਉਹ ਨਕਸ਼ਾ ਉਸ ਵੇਲੇ ਦਾ ਖਿੱਚਿਆ ਸੀ ਜਦੋਂ ਸਾਰੇ ਘੁੱਗ ਵੱਸਦੇ ਸੀ। ਅੱਜ ਗੱਲ ਕੁਛ ਪੰਜਾਬ ਦੀ ਹੋਰ ਹੀ ਆ। ਖੈਰ, ਮੈਂ ਬਾਹਲੀਆਂ ਗੱਲਾਂ ਨਾ ਕਰਦਾ ਹੋਇਆ ਦੋ ਲਾਈਨਾਂ ਆਪਦੇ ਨਾਲ ਜ਼ਰੂਰ ਸਾਂਝੀਆਂ ਕਰੂੰਗਾ। ਇਜਾਜ਼ਤ ਹੈ। ਈਦ ਆਈ ਤੇ ਮੇਰਾ ਯਾਰ ਨਾ ਆਇਆ ਹੈ, ਤੇ ਸ਼ਾਲਾ ਖੈਰ ਹੋਵੇ ਉਹਦੇ ਦਮ ਦੀ, ਓਏ ਪਾਣ ਹੰਢਾਣ ਮੈਨੂੰ ਰਤਾ ਨਾ ਜੱਚਦਾ, ਤੇ ਕਿਸੇ ਚੀਜ਼ ਤੇ ਨਜ਼ਰ ਨਾ ਜਾਂਦੀ। ਉਹ ਕੰਤਾਂ ਵਾਲੀਆਂ ਤੇ ਨੀਂਦਰਾਂ ਮਾਨਣ, ਤੇ ਮੈਂ ਰਾਤ ਗੁਜ਼ਾਰਾਂ ਗਮ ਦੀ। ਗੁਲਾਮ ਫਰੀਦਾ ਵੇ ਸੁਣ ਯਾਰ ਬਿਨਾ, ਤੇ ਮੈਨੂੰ ਈਦ ਲੱਗੇ ਨਾ ਕਿਸੇ ਕੰਮ ਦੀ। ਸਵਰਗੀ ਆਨੰਦ ਲਾਲ ਨੂਰਪੁਰੀ ਸਾਹਿਬ ਦੀਆਂ ਦੋ ਲਾਈਨਾਂ। ਹੋ ਮੇਰੇ ਰੋਗੀ ਰੋਗੀ ਨੈਣ ਬੜੇ ਚੁੱਪ ਚੁੱਪ ਰਹਿਣ, ਮੇਰੇ ਰੋਗੀ ਰੋਗੀ ਨੈਣ ਬੜੇ ਚੁੱਪ ਚੁੱਪ ਰਹਿਣ, ਮੇਰਾ ਮਾਹੀ ਘਰ ਹੋਵੇ ਤਾਂ ਪਵਾੜੇ ਕਾਹਨੂੰ ਪੈਣ, ਮੇਰਾ ਮਾਹੀ ਘਰ ਹੋਵੇ ਤਾਂ ਪਵਾੜੇ ਕਾਹਨੂੰ ਹੋਏ ਬਾਹਲੀ ਲਾਡਲੀ ਨਨਾਣ, ਜਿਹਨੂੰ ਪੇਕਿਆਂ ਤੇ ਮਾਣ। ਬਾਹਲੀ ਲਾਡਲੀ ਨਨਾਣ, ਜਿਹਨੂੰ ਪੇਕਿਆਂ ਤੇ ਮਾਣ। ਮੈਨੂੰ ਆਖੇ ਜਾਣ ਜਾਣ, ਭਾਬੀ ਹੋ ਗਈ ਸਦੈਣ। ਮੇਰਾ ਮਾਹੀ ਘਰ ਹੋਵੇ ਤਾਂ ਪਵਾੜੇ ਕਾਹਨੂੰ ਪੈਣ। ਮੇਰਾ ਮਾਹੀ ਘਰ ਹੋਵੇ ਤਾਂ ਪਵਾੜੇ ਕਾਹਨੂੰ ਪੈਣ। ਸਾਡੀ ਪਿੱਪਲੀ ਦੇ ਪੱਤ ਛੇੜੀ ਰੱਖਦੇ ਕਪੱਤ। ਮਾੜੀ ਜਿਹੀ ਹਵਾ ਆਉਂਦੀ ਆ, ਪਿੱਪਲ ਦਾ ਪੱਤਾ ਖੜ ਖੜ, ਪਿੱਪਲ ਦੇ ਪੱਤਿਆਂ ਵੇ ਖੜ ਖੜ ਲਾਈ ਆ, ਢਲ ਗਏ ਪੁਰਾਣੇ ਰੁੱਤ ਨਵਿਆਂ ਦੀ ਆਈ ਆ। ਓਏ ਸਾਡੀ ਪਿੱਪਲੀ ਦੇ ਪੱਤ ਲਾਈ ਰੱਖਦੇ ਕਪੱਤ, ਮੈਨੂੰ ਵੇਖ ਕਰ ਕਲੀ ਭੈੜੇ ਟੁੱਟ ਟੁੱਟ ਪੈਣ। ਮੇਰਾ ਮਾਹੀ ਘਰ ਹੋਵੇ ਤਾਂ ਪਵਾੜੇ ਕਾਹਨੂੰ ਪੈਣ। ਇਹ ਰੂਪ ਦੀਆਂ ਗੱਲਾਂ ਤੇ ਜਵਾਨੀ ਦੀਆਂ ਛੱਲਾਂ, ਵੇ ਨੂਰਪੁਰੀ ਕਿੰਜ ਝੱਲਾਂ, ਵੇ ਮੈਥੋਂ ਝੱਲੀਆਂ ਨਾ ਰਹਿਣ। ਮੇਰਾ ਮਾਹੀ ਘਰ ਹੋਵੇ ਤਾਂ ਪਵਾੜੇ ਕਾਹਨੂੰ ਪੈਣ। ਮੇਰੇ ਰੋਗੀ ਰੋਗੀ ਨੈਣ ਬੜੇ ਚੁੱਪ ਚੁੱਪ ਰਹਿਣ। ਮੇਰਾ ਮਾਹੀ ਘਰ ਹੋਵੇ ਤਾਂ ਪਵਾੜੇ ਕਾਹਨੂੰ ਪੈਣ। ਸੁਧਾਕਰ ਭਾਜੀ ਦਾ ਇੱਕ ਬਹੁਤ ਫੇਵਰਸ ਫੇਵਰਟ ਇਹਨਾਂ ਦਾ ਸ਼ੇਰ ਆ, ਮੈਂ ਕਹਿਣਾ ਜ਼ਰੂਰ ਚਾਹੂੰਗਾ। ਇਹ ਕਹਿੰਦੇ ਹੁੰਦੇ ਵੀ ਉਹ ਜ਼ਰੂਰ ਸੁਣਾਈ, ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਵਾਹ ਰਮਜ ਫਕੀਰਾ ਤੇਰੀ ਸ਼ਹਿਦ ਗੁੜੇ ਨਾਲੋਂ ਮਿੱਠੀ, ਆਈ ਜਵਾਨੀ ਹਰ ਕੋਈ ਵੇਂਹਦਾ ਜਾਂਦੀ ਕਿਸੇ ਨੇ ਡਿੱਠੀ, ਕੀ ਬੁਨਿਆਦ ਆ ਬੰਦਿਆ ਤੇਰੀ ਜਦ ਕਦ ਹੋਣਾ ਮਿੱਟੀ, ਪਰ ਇਸ਼ਕ ਨੇ ਹਰਦਮ ਤਾਜ਼ਾ ਰਹਿਣਾ ਭਾਵੇਂ ਦਾੜ੍ਹੀ ਹੋ ਜਾਏ ਚਿੱਟੀ। ਇਹਨਾਂ ਲਫ਼ਜ਼ਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।